ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, ਰੋਸ਼ਨੀ ਦਾ ਤਿਉਹਾਰ Diwali 21 ਤਰੀਕ ਨੂੰ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ ਇੱਕ Diwali ਵਿਸ਼ੇਸ਼ ਦੀ ਡਰਾਈਵ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ, ਚਾਹੇ ਉਹ ਸਿਆਸਤ ਦੇ ਖੇਤਰ ਨਾਲ ਜੁੜੇ ਹੋਣ, ਚਾਹੇ ਸਮਾਜ ਸੇਵਾ ਦੇ ਖੇਤਰ ਨਾਲ ਜੁੜੇ ਹੋਣ, ਚਾਹੇ ਧਾਰਮਿਕ ਸੇਵਾ ਦੇ ਖੇਤਰ ਨਾਲ ਜੁੜੇ ਹੋਣ ਜਾਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਉਹਨਾਂ ਨੇ ਨਾਮਣਾ ਖੱਟਿਆ ਹੋਵੇ ਤੇ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਕੰਟਰੀਬਿਊਸ਼ਨ ਹੋਵੇ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਜੀ ਕਿ Diwali ਦਾ ਜਿਹੜਾ ਤਿਉਹਾਰ ਹੈ, ਰੋਸ਼ਨੀ ਦਾ ਤਿਉਹਾਰ ਹੈ, ਚਾਨਣ ਦਾ ਤਿਉਹਾਰ ਹੈ, ਤੇ ਉਸ ਟਾਈਮ ਉਹ ਲੋਕ ਤੁਹਾਨੂੰ ਵਿਸ਼ੇਸ ਵੀ ਦਿੰਦੇ ਨੇ ਤੇ ਹੋਰ ਵੀ ਉਹਨਾਂ ਦੇ ਜ਼ਿਹਨ ਦੇ ਵਿੱਚ ਆਪਣੇ ਸ਼ਹਿਰ ਦੇ ਪ੍ਰਤੀ ਬੜੇ ਪੋਜ਼ਿਟਿਵ ਪੁਆਇੰਟ ਆਫ ਵਿਊਜ਼ ਹੁੰਦੇ ਨੇ, ਜਿਹੜੇ ਕਿ ਤੁਹਾਡੇ ਨਾਲ ਸਾਂਝੇ ਕਰਦੇ ਨੇ। ਉਸੇ ਲੜੀ ਤਹਿਤ ਹੁਣ ਜਿਹੜੀ ਸ਼ਖਸੀਅਤ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਕੀ ਸਮਾਜ ਸੇਵਾ ਦੇ ਕੰਮ ਕਹਿ ਦਈਏ, ਕੀ ਧਾਰਮਿਕ ਸੇਵਾ ਦੇ ਕੰਮ ਕਹਿ ਦਈਏ, ਕੀ ਸੱਭਿਆਚਾਰ ਦੇ ਕੰਮ ਕਹਿ ਲਈਏ ਜਾਂ ਹੋਰ ਵੀ ਕੋਈ ਖੇਤਰ ਹੋਵੇ, ਆਪਣਾ 100% ਕੰਟਰੀਬਿਊਸ਼ਨ ਦਿੰਦੇ ਨੇ। ਲੋਕਾਂ ਨੇ ਸ਼ਹਿਰ ਦੇ ਵਿੱਚ ਉਹਨਾਂ ਦਾ ਜਲਵਾ ਉਦੋਂ ਦੇਖਿਆ ਜਦੋਂ ਦੁਸਹਿਰਾ ਕਮੇਟੀ ਵੱਲੋਂ ਉਹਨਾਂ ਨੂੰ ਉਪ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਤੇ ਉਹਨਾਂ ਨੇ ਜੋ ਅਰੇਂਜਮੈਂਟ ਕੀਤਾ ਵਾਕਈ ਸੈਲਿਊਟੇਬਲ ਸੀ ਤੇ ਸਾਰੇ ਸ਼ਹਿਰ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਕਿ ਯੰਗ ਐਨਰਜੈਟਿਕ ਲੜਕੇ ਨੇ, ਇਹਨਾਂ ਨੂੰ ਇਕੱਲੇ ਸਮਾਜ ਜਾਂ ਧਾਰਮਿਕ ਸੇਵਾ ਨਹੀਂ, ਸਿਆਸਤ 'ਚ ਵੀ ਅੱਗੇ ਆਉਣਾ ਚਾਹੀਦਾ ਤਾਂ ਕਿ ਲੋਕ ਇਹਨਾਂ ਦੀ ਐਨਰਜੀ ਤੇ ਪੋਜ਼ਿਟਿਵ ਪੁਆਇੰਟ ਆਫ View the benefit ਲੈ ਸਕਣ। ਆਓ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਉਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਜਿਹੜੇ ਸਾਡੇ ਅੱਜ ਦੇ ਗੈਸਟ ਨੇ, ਲਵਲੇਸ਼ ਅਰੋੜਾ ਜੀ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਬਹੁਤ ਬਹੁਤ thanks sir ਤੁਹਾਡਾ, ਆਹਲੂਵਾਲੀਆ ਜੀ ਤੇ ਵਿੱਕੀ ਵਡੇਰਾ ਜੀ। TV AV18 ਦਾ ਮੈਂ ਬਹੁਤ ਬਹੁਤ thanks ਕਰਦਾ ਕਿ ਤੁਸੀਂ ਆਏ ਮੇਰੇ ਕੋਲ ਵਿਸ਼ਿਜ਼ ਲੈਣ ਲਈ Diwali ਤੇ ਅਗਲੇ ਆਉਣ ਵਾਲੇ ਆਪਣੇ ਤਿਉਹਾਰਾਂ ਦੀਆਂ।
ਸਰ, ਆਪਾਂ ਦੇਖਿਆ ਵਾ ਕਿ ਜਦੋਂ ਯੰਗ ਬੰਦੇ ਕਿਸੇ ਵੀ ਖੇਤਰ ਦੇ ਵਿੱਚ ਲਵਲੇਸ਼ ਜੀ ਆਉਂਦੇ ਨੇ ਤੇ ਉੱਤੋਂ ਬੜਾ ਪੋਜ਼ਿਟਿਵ ਵਰਕ ਕਰਦੇ ਨੇ, ਤਾਂ ਲੋਕਾਂ ਦੇ ਵਿੱਚ ਇੱਕ ਆਸ ਹੋ ਜਾਂਦੀ, ਇੱਕ ਹੋਪ ਹੋ ਜਾਂਦੀ, ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਕਿ ਕਿਉਂ ਨਾ ਇਹ ਲੋਕ ਸਿਆਸਤ 'ਚ ਵੀ ਆਉਣ, ਕਿਉਂਕਿ ਸਿਆਸਤ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਬਹੁਤ ਵੱਡੇ ਸਿਆਸਤਦਾਨ ਹੋਈਏ। ਕਈ ਵਾਰੀ ਕੁਝ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜਾ ਬਹੁਤ ਵੱਡਾ ਇੰਪੈਕਟ ਪਾਉਂਦੀਆਂ ਨੇ। ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੜੇ ਸਕਰੀय ਹੋ, ਆਪਣੇ ਵਾਰਡ 'ਚ ਬੜੇ ਸਕਰੀय ਹੋ, ਵੈਸੇ ਕਹੀਏ ਤਾਂ ਪ੍ਰੋਪਰ ਆਪਣਾ ਜਿਹੜਾ ਟੱਚ ਅਪ ਏਰੀਆ ਵਾ ਉਹਦੇ 'ਚ ਵੀ ਪੂਰੇ ਸਕਰੀय ਹੋ। ਤਾਂ ਸਰ ਕੋਈ ਪੋਜ਼ਿਟਿਵ ਪਲਾਨ ਕਿ ਜੇਕਰ ਕੱਲ੍ਹ ਨੂੰ ਕੋਈ ਰੱਬ ਵੱਲੋਂ ਮਿਹਰ ਹੁੰਦੀ ਹੈ ਜਾਂ ਤੁਸੀਂ ਇਸ ਖੇਤਰ ਨੂੰ ਚੁਣਦੇ ਹੋ ਤਾਂ ਕੁਝ ਚੰਗਾ ਸੋਚਿਆ ਕਿ ਕਿਉਂ ਨਾ ਸ਼ਹਿਰ ਲਈ ਵਧੀਆ ਕੀਤਾ ਜਾਵੇ?
ਸਰ, ਮੇਰੀ ਤਾਂ ਕੋਸ਼ਿਸ਼ ਇਹੀ ਹੈ ਕਿ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਇੱਕ ਬਹੁਤ ਹੀ ਵਧੀਆ ਆਪਣਾ ਏਰੀਆ ਬਣਾ ਕੇ ਦੇਵਾਂ। ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਅਸੀਂ ਆਪਣੇ ਏਰੀਏ ਨੂੰ ਇੱਕ ਟਾਰਗੇਟਿਡ ਜ਼ੋਨ ਲੈ ਕੇ ਵੀ ਉਹਨੂੰ ਐਨ ਸਭ ਤੋਂ ਸੋਹਣਾ ਇਲਾਕਾ ਬਣਾਈਏ ਅਤੇ ਉੱਥੇ ਹਰ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਰੋਜ਼ਮੱਰਾ ਦੀ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ ਅਸੀਂ ਹੱਲ ਕਰੀਏ ਬਿਲਕੁਲ ਐਨ ਉਹਦੇ ਫਸਟ ਬੇਸਿਸ ਦੇ ਉੱਤੇ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਬੜੀਆਂ ਕੁਝ ਬੇਸਿਕ ਨੀਡਸ ਹੁੰਦੀਆਂ ਨੇ ਜਿਹੜੀਆਂ ਕਿ ਅਕਸਰ ਨਜ਼ਰਅੰਦਾਜ਼ ਹੋ ਜਾਂਦੀਆਂ ਨੇ, ਬਟ ਉਹਨਾਂ ਨੂੰ ਹਮੇਸ਼ਾ ਪ੍ਰਾਇਓਰਿਟੀ ਬੇਸ ਦੇ ਉੱਤੇ ਲਿਆ ਕੇ ਤੇ ਉਹ ਚੀਜ਼ਾਂ ਦੇ ਸੋਲਿਊਸ਼ਨ ਵੱਲ ਨੂੰ ਕਦਮ ਵਧਾਈਏ। ਸਰ, ਆਪਾਂ ਦੇਖਿਆ ਕਿ ਆਪਣਾ ਸਨਾਤਨ ਦਾ ਸਭ ਤੋਂ ਬੜਾ ਤਿਉਹਾਰ Diwali ਆਉਣ ਜਾ ਰਿਹਾ ਵਾ, ਉਦੋਂ ਫਾਇਰ ਕ੍ਰੈਕਰਸ ਵੀ ਚੱਲਣੇ ਆ, ਬਹੁਤ ਕੁਝ ਚੱਲਣਾ ਵਾ। ਤਾਂ ਸਰ ਤੁਸੀਂ ਸਾਡੇ ਚੈਨਲ ਦੇ ਰਾਹੀਂ ਇਸ ਵਾਰੀ ਫਾਇਰ ਕ੍ਰੈਕਰਸ ਪਲੱਸ ਹੈਲਥ ਦੇ ਪ੍ਰਤੀ ਕੋਈ ਮੈਸੇਜ ਕਨਵੇ ਕਰਨਾ ਚਾਹੋ ਤਾਂ?
ਮੈਂ ਚਾਹੁੰਦਾ ਸਰ, ਇੱਕ ਮੇਰਾ ਮੈਸੇਜ ਹੈਗਾ ਜਿਹੜਾ ਸਾਰਿਆਂ ਤੱਕ ਪਹੁੰਚੇ ਕਿ ਇਹ ਤਿਉਹਾਰ ਪਹਿਲਾਂ ਤਾਂ ਤੁਹਾਡੇ ਸਾਰਿਆਂ ਦੇ ਲਈ ਬਹੁਤ ਜ਼ਿਆਦਾ ਖੁਸ਼ਹਾਲੀ ਲੈ ਕੇ ਆਵੇ। ਤੁਸੀਂ ਆਪਣੇ ਬੱਚੇ, ਬਜ਼ੁਰਗ, ਮਾਤਾ ਪਿਤਾ, ਮਿੱਤਰ, ਯਾਰਾਂ ਦੋਸਤਾਂ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਤਿਉਹਾਰ ਨੂੰ ਮਨਾਓ। ਇਹਦੇ ਨਾਲ ਨਾਲ ਆਪਾਂ ਇਹਨੂੰ ਗ੍ਰੀਨ ਫੈਸਟੀਵਲ ਮਨਾਈਏ। ਮੇਰੀ ਇਹੀ ਤੁਹਾਡੇ ਸਾਰਿਆਂ ਮੂਹਰੇ ਬੇਨਤੀ ਹੈ ਕਿ ਤੁਸੀਂ ਜਿੰਨਾ ਕੁ ਤੁਸੀਂ ਚਾਹੋ ਇਹਨੂੰ ਖੁਸ਼ ਐਨ ਪੂਰੇ ਖੁੱਲ੍ਹੇ ਦਿਲ ਨਾਲ ਮਨਾਓ, ਸਭ ਕੁਝ ਕਰੋ। ਨਾਲ ਨਾਲ ਅਗਰ ਹੋ ਸਕੇ ਤਾਂ ਥੋੜ੍ਹੇ ਹੋਰ ਨਹੀਂ ਬਹੁਤੇ ਨਾ ਸੀ, ਦੋ ਦੋ ਪੇੜ ਤੁਸੀਂ ਨਾਲ ਬੂਟੇ ਲਾ ਦਿਓ, ਤਾਂ ਕਿ ਇਹਨੂੰ ਆਪਾਂ ਤਿਉਹਾਰ ਨੂੰ ਇੱਕ ਗ੍ਰੀਨ ਇਨੀਸ਼ੀਏਟਿਵ ਦੇ ਤਹਿਤ ਵਧੀਆ ਤਰੀਕੇ ਨਾਲ ਮਨਾ ਸਕੀਏ। ਅਤੇ ਮੇਰੇ ਇਹੀ ਸਭ ਨੂੰ ਮੈਸੇਜ ਹੈ ਕਿ ਸਾਰਿਆਂ ਲਈ ਤਿਉਹਾਰ ਇਹ ਬਹੁਤ ਖੁਸ਼ਹਾਲੀ, ਸ਼ਾਂਤੀ ਅਤੇ ਜ਼ਿੰਦਗੀ ਦੇ ਵਿੱਚ ਤਰੱਕੀ ਲੈ ਕੇ ਆਵੇ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਵਾ ਕਿ ਕਿਉਂ ਨਾ ਆਪਾਂ ਇਸ ਵਾਰੀ ਗ੍ਰੀਨ Diwali ਮਨਾਈਏ। ਫਾਇਰ ਕ੍ਰੈਕਰਸ ਚਲਾਓ, ਬਿਲਕੁਲ ਜੀ ਸਦਕੇ ਚਲਾਓ, ਬਟ ਅੱਜ ਕੱਲ੍ਹ ਗ੍ਰੀਨ ਤੇ ਮੇਨ ਗੱਲ ਹੈ ਜੀ ਐਟਮੋਸਫੀਅਰ ਫਰੈਂਡਲੀ ਬੜੇ ਕ੍ਰੈਕਰਸ ਆਉਂਦੇ ਨੇ, ਤੁਸੀਂ ਉਹਨਾਂ ਦਾ ਯੂਜ਼ ਕਰ ਸਕਦੇ ਹੋ। ਅਸੀਂ ਕਿਸੇ ਨੂੰ ਨਹੀਂ ਰੋਕਦੇ ਫਾਇਰ ਕ੍ਰੈਕਰਸ ਚਲਾਉਣ ਤੋਂ, ਜਿਵੇਂ ਲਵਲੇਸ਼ ਜੀ ਨੇ ਵੀ ਕਿਹਾ ਵਾ ਕਿ ਚਲਾਓ ਜੀ ਸਦਕੇ, ਜਿਵੇਂ ਤੁਹਾਡਾ ਮਨ ਖੁਸ਼ ਹੁੰਦਾ, ਇਹ ਤਿਉਹਾਰ ਨੂੰ ਜਿਵੇਂ ਮਨਾਉਣਾ ਚਾਹੁੰਦਾ ਉਵੇਂ ਮਨਾਓ, ਕਿਉਂਕਿ ਸਨਾਤਨ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਹੈ ਤੇ ਇਹਦੇ ਤੇ ਕੋਈ ਪਾਬੰਦੀ, ਕੋਈ ਬੈਰੀਗੇਡਸ ਨਹੀਂ ਹੈਗੇ। ਬਟ ਦੋ ਪੇੜ ਜ਼ਰੂਰ ਲਗਾਓ, ਕਿਉਂਕਿ ਉਸ ਤੋਂ ਬਾਅਦ ਆਪਾਂ ਦੇਖਿਆ ਅਸਥਮੈਟਿਕ ਹੋ ਗਏ, ਓਲਡ ਏਜ ਪੀਪਲ ਹੋ ਗਏ, ਜਾਂ ਜਿਹੜੇ ਕੁਝ ਸਵੀਅਰ ਡਿਸੀਜ਼ਿਸ ਤੋਂ ਪੀੜਤ ਨੇ, ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵਾ। ਲਵਲੇਸ਼ ਜੀ, ਆਪਾਂ ਦੇਖਿਆ ਵਾ ਕਿ ਕਿਤੇ ਨਾ ਕਿਤੇ ਠੀਕ ਹੈ ਪੋਲਿਊਸ਼ਨ ਹੁੰਦਾ, ਬਟ ਇੱਕ ਦਿਨ ਲਈ ਉਹ ਕੋਈ ਮੈਟਰ ਨਹੀਂ ਕਰਦਾ ਹੈਗਾ। ਤਾਂ ਤੁਹਾਡੇ ਹਿਸਾਬ ਦੇ ਨਾਲ ਜਿਵੇਂ ਗ੍ਰੀਨ ਕ੍ਰੈਕਰਸ ਹੋ ਗਏ ਜਾਂ ਐਟਮੋਸਫੀਅਰ ਫਰੈਂਡਲੀ ਹੋ ਗਏ, ਕਿ ਉਹਨਾਂ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਤੇ ਬੱਚਿਆਂ ਨੂੰ ਵੀ ਉਹ ਚੀਜ਼ ਨੂੰ ਪੇਰੈਂਟਸ ਨੂੰ ਕੰਸੀਡਰ ਕਰਨੀ ਚਾਹੀਦੀ ਹੈ, ਨਾਲੇ ਤਾਂ ਦੁਰਘਟਨਾ ਤੋਂ ਬਚਾਅ ਹੋ ਜਾਂਦਾ ਸਰ, ਤੇ ਮੇਨ ਗੱਲ ਆਪਣਾ ਐਟਮੋਸਫੀਅਰ ਸ਼ੁੱਧ ਰਹਿੰਦਾ, ਤਾਂ ਉਹਦੇ ਬਾਰੇ ਕੀ ਸਰ ਤੁਹਾਡੀ ਮੈਂਟੈਲਿਟੀ ਹੈ?
ਸਰ, ਮੈਂ ਇੱਕ ਤੁਹਾਡਾ ਧਿਆਨ ਇੱਕ ਬੜੀ ਇੰਪੋਰਟੈਂਟ ਗੱਲ ਵੱਲ ਧਿਆਨ ਲਿਆਉਣਾ ਚਾਹੁੰਦਾ। ਜਿਵੇਂ ਕਿ ਤੁਸੀਂ ਸੁਣਿਆ ਹੋਊਗਾ, ਸਾਡੇ ਮੰਤਰੀ ਸਾਹਿਬ ਜੀ ਤਰੁਣਪ੍ਰੀਤ ਸਿੰਘ ਸੋਹਨ ਜੀ ਨੇ ਜਗ੍ਹਾ ਜਗ੍ਹਾ 'ਤੇ ਕਿਹਾ ਔਰ ਉਹਨਾਂ ਨੇ ਇੰਨੇ ਪ੍ਰਯਾਸ ਕੀਤੇ ਨੇ ਆਪਣੇ ਸ਼ਹਿਰ ਦੇ ਵਿੱਚ ਇਸ ਵਾਰੀ ਜਿਹੜਾ AQI ਹੈ ਉਹ ਨੰਬਰ 1 ਚੱਲ ਰਿਹਾ ਜੀ। ਮੈਂ ਚਾਹੁੰਦਾ ਕਿ ਆਪਾਂ ਪਟਾਕੇ ਵੀ ਓਨੇ ਕੁ ਸੀਮਿਤ ਤਰੀਕੇ ਨਾਲ ਵਜਾਈਏ ਤਾਂ ਕਿ ਆਪਣੇ ਇਹ ਸ਼ਹਿਰ ਦੀ ਜਿਹੜੀ ਇੰਨੀ ਸੋਹਣੀ ਚੀਜ਼ ਹੈ ਇਹਨੂੰ ਆਪਾਂ ਖਰਾਬ ਨਾ ਕਰੀਏ, ਆਪਣਾ ਐਟਮੋਸਫੇਅਰ ਬਹੁਤ ਵਧੀਆ ਰੱਖੀਏ ਅਤੇ ਆਪਾਂ ਇਹਨੂੰ ਬਹੁਤ ਐਨ ਰਾਜੀ ਖੁਸ਼ੀ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਈਏ।
Thank you very much ਜੀ। ਇਹ ਸੀਗੇ ਲਵਲੇਸ਼ ਅਰੋੜਾ ਜੀ, ਬੜੇ ਯੰਗ ਨੇ, ਡਾਇਨਾਮਿਕ ਨੇ, ਐਨਰਜੈਟਿਕ ਨੇ ਤੇ ਮੇਨ ਗੱਲ ਇਹ ਹੈ ਕਿ ਪੇ ਬੈਕ ਟੂ ਸੋਸਾਇਟੀ ਕਰਨਾ ਚਾਹੁੰਦੇ ਨੇ, ਪੇ ਬੈਕ ਟੂ ਸਿਟੀ ਕਰਨਾ ਚਾਹੁੰਦੇ ਨੇ। ਉਹਨਾਂ ਦੇ ਜਿਹੜੇ ਪੋਜ਼ਿਟਿਵ ਪੁਆਇੰਟ ਆਫ ਵਿਊਜ਼ ਨੇ, ਪੋਜ਼ਿਟਿਵ ਵਿਜ਼ਨਸ ਨੇ, ਉਹਨਾਂ ਨੂੰ ਧਰਾਤਲ ਤੇ ਉਤਾਰਨਾ ਚਾਹੁੰਦੇ ਨੇ। ਬਾਕੀ ਆਉਣ ਵਾਲੇ ਸਮੇਂ ਦੀ ਕੁੱਖ 'ਚ ਕੀ ਛੁਪਿਆ ਹੋਇਆ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਜੇਕਰ ਸਰ ਕਿਸੇ ਨੇ ਕਿਸੇ ਹਿਸਾਬ ਦੇ ਵਿੱਚ ਤੁਹਾਡੀ ਕੋਈ ਹੈਲਪ ਲੈਣੀ ਹੋਵੇ ਜਾਂ ਤੁਹਾਡੇ ਹਿਸਾਬ ਦੇ ਨਾਲ ਕੋਈ ਸਿਸਟਮ ਕੰਸੀਡਰ ਕਰਨਾ ਹੋਵੇ, ਆਪਸ 'ਚ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਤਾਂ ਸਰ ਕੋਈ ਮੋਬਾਈਲ ਨੰਬਰ, ਕੰਟੈਕਟ ਨੰਬਰ ਹੈ ਤਾਂ ਪਲੀਜ਼ ਉਹ ਵੀ ਸ਼ੇਅਰ ਕਰ ਦਿਓ।
ਜ਼ਰੂਰ ਜੀ, ਅਗਰ ਕਿਸੇ ਨੇ ਵੀ ਮੇਰੇ ਨਾਲ ਕੰਟੈਕਟ ਕਰਨਾ, ਮੈਨੂੰ ਮੇਰੇ ਨਾਲ ਪਹੁੰਚਣ ਲਈ ਹੈਗਾ ਨੰਬਰ ਮੇਰਾ 9877655504, 98776 55504।
ਰਿਪੀਟ ਕਰ ਦਿਓ। Thank you very much ਜੀ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.